ਰੋਂਦਾ ਜਦੋਂ ਬੱਚਾ, ਆਵਾਜ਼ ਆਉਂਦੀ ਇਲਾਕੇ ਦੇ ਵਿੱਚ, ਤਾਂ ਇਲਾਕਾ ਨਿਵਾਸੀ ਜਦੋਂ ਉੱਥੇ ਪਹੁੰਚਦੇ ਨੇ ਤੇ ਕੂੜੇ ਦੇ ਢੇਰ ਦੇ ਵਿੱਚ ਬੱਚਾ ਪਿਆ ਹੁੰਦਾ। ਆਖਿਰਕਾਰ ਉਹ ਬੱਚਾ ਹੈਗਾ ਕਿਹਦਾ ਸੀ? ਆਖਿਰਕਾਰ ਉਹ ਬੱਚਾ ਸੁੱਟ ਕੇ ਕੌਣ ਗਿਆ ਸੀ? ਇਹ ਕਿਤੇ ਨਾ ਕਿਤੇ ਪਹੇਲੀ ਜ਼ਰੂਰ ਬਣੀ ਹੈ।
ਪਤਾ ਹੀ ਨਹੀਂ, ਉਹ ਹਸਬੈਂਡ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿ ਪ੍ਰੈਗਨੈਂਸੀ ਹੀ ਇਹਨਾਂ ਨੂੰ।
ਨਹੀਂ ਪਤਾ ਨਹੀਂ ਲੱਗਾ ਪ੍ਰੈਗਨੈਂਸੀ ਦਾ? ਕਿਉਂਕਿ ਪਹਿਲਾਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਜੀ ਲੇਡੀਜ਼
ਉਹਨਾਂ ਨੂੰ ਪਤਾ ਹੀ ਨਹੀਂ। ਹਾਂਜੀ, ਪਤਾ ਲੱਗ ਜਾਂਦਾ ਵਾ ਕਿ ਪ੍ਰੈਗਨੈਂਸੀ ਆ ਬਈ, 9 ਮਹੀਨੇ ਤੁਹਾਡੇ ਘਰ ਲੇਡੀਜ਼ ਰਵੇ। ਕਹਿੰਦੀ ਮੈਨੂੰ ਯਾਨੀ ਕਿ ਲੀਵਰ ਫੈਟੀ ਆ, ਉਹਦੀ ਵਜ੍ਹਾ ਨਾਲ ਮੇਰਾ ਪੇਟ ਫੁੱਲਿਆ ਪਿਆ ਵਾ।
ਚਲੀਏ। ਅੱਛਾ, ਲੀਵਰ ਫੈਟੀ ਤਾਂ ਮਤਲਬ ਕਿ ਪਤਾ ਲੱਗਦਾ ਪਿਆ ਸੀ, ਪਰ ਲੀਵਰ ਫੈਟੀ ਦਾ ਪਤਾ ਨਹੀਂ ਲੱਗਦਾ।
ਹਾਂਜੀ, ਹਾਂ, ਲੀਵਰ ਫੈਟੀ ਦਾ ਬਹਾਨਾ ਲਾਇਆ ਸੀ। ਪਰ ਜਦੋਂ ਅਸੀਂ ਵੇਖਿਆ ਤੇ ਅਸੀਂ ਆਪ ਵੇਖ ਕੇ ਹੈਰਾਨ ਹੋ ਗਏ ਕਿ ਕਿੱਡੀ ਵੱਡੀ ਗੱਲ, ਯਾਨੀ ਕਿ ਹਕੀਕਤ 'ਚ ਰੱਬ ਨੇ ਵਿਖਾਤਾ। ਉਹ ਤੇ ਹਾਂਜੀ, ਬੜੀ ਚੀਕਾਂ ਮਾਰ ਮਾਰ ਕੇ ਰੋਣ ਡਿਆ ਸੀ।
ਬੱਚਾ ਰੋਇਆ ਤੇ ਫਿਰ ਪਤਾ ਲੱਗਾ।
ਬਹੁਤ ਜ਼ਿਆਦਾ ਵੇਖ ਕੇ ਦੁੱਖ ਹੋਇਆ।
ਹੂੰ।
ਅਸੀਂ ਤਾਂ ਬਾਅਦ ਚ ਆਏ ਜਦੋਂ ਉਹਨਾਂ ਨੇ ਬੱਚੇ ਨੂੰ ਸੰਭਾਲ ਲਿਆ ਨਾ।
ਬੇਟੀਆਂ, ਬੇਟੀ ਮੇਰੀ ਵੱਡੀ 22 ਸਾਲ ਦੀ, 21 ਸਾਲ ਦੀ, ਦੋ ਬੇਟੀਆਂ ਇਹਨਾਂ ਦੀਆਂ।
ਹਾਂਜੀ ਜੀ, ਹਾਂਜੀ, ਹਾਂ।
ਲੋਕੀ ਕਹਿੰਦੇ ਕਿ ਕੋਈ ਇੱਕ ਵਾਰੀ ਨੇ ਜੰਮ ਕੇ ਸੁੱਟਤਾ।
ਮਾਂ ਏਡੀ ਦਰਿੰਦਗੀ ਕਿਸ ਤਰ੍ਹਾਂ ਹੋ ਸਕਦੀ ਹੈ? ਹਾਂਜੀ, ਬੜੀ ਵੱਡੀ ਗੱਲ ਹੈ।
ਆਹ ਭੈਣ ਵਿਚਾਰੀ ਲੈ ਕੇ ਆਈ ਜੇ।
ਬਹੁਤ ਜ਼ਿਆਦਾ ਮੈਂ ਤੇ ਵੇਖ ਕੇ ਹੈਰਾਨ ਹੋ ਗਈ। ਜਦੋਂ ਮੈਂ ਉਹਨੂੰ ਪੁੱਛਿਆ ਵੀ, ਉਹਨੇ ਮੈਨੂੰ ਨਹੀਂ ਦੱਸਿਆ। ਸਾਨੂੰ ਇਹ ਕਹਿੰਦੀ ਮੈਨੂੰ ਲੀਵਰ ਫੈਟੀ ਆ।
ਉਹਦੇ ਫਿਰ ਸਬੂਤ ਵੇਖਿਆ।
ਦੋਸਤੋ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਵੀਡੀਓ ਅੰਮ੍ਰਿਤਸਰ ਦੇ ਭਾਈ ਮਾਨ ਸਿੰਘ ਰੋਡ ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਇੱਕ ਨਵਜੰਮੇ ਬੱਚੇ ਨੂੰ ਕੂੜੇ ਦੇ ਢੇਰ ਦੇ ਉੱਤੇ ਸੁੱਟਿਆ ਹੋਇਆ ਹੈ। ਜਦੋਂ ਇਲਾਕਾ ਨਿਵਾਸੀ ਉਸ ਬੱਚੇ ਨੂੰ ਦੇਖਦੇ ਨੇ, ਕਿਉਂਕਿ ਬੱਚਾ ਰੋ ਪੈਂਦਾ ਹੈ, ਰੋਂਦਾ ਜਦੋਂ ਬੱਚਾ, ਆਵਾਜ਼ ਆਉਂਦੀ ਇਲਾਕੇ ਦੇ ਵਿੱਚ, ਤਾਂ ਇਲਾਕਾ ਨਿਵਾਸੀ ਜਦੋਂ ਉੱਥੇ ਪਹੁੰਚਦੇ ਨੇ ਤੇ ਕੂੜੇ ਦੇ ਢੇਰ ਦੇ ਵਿੱਚ ਬੱਚਾ ਪਿਆ ਹੁੰਦਾ। ਆਖਿਰਕਾਰ ਉਹ ਬੱਚਾ ਹੈਗਾ ਕਿਹਦਾ ਸੀ? ਆਖਿਰਕਾਰ ਉਹ ਬੱਚਾ ਸੁੱਟ ਕੇ ਕੌਣ ਗਿਆ ਸੀ? ਇਹ ਕਿਤੇ ਨਾ ਕਿਤੇ ਪਹੇਲੀ ਜ਼ਰੂਰ ਬਣੀ ਹੈ, ਪਰ ਮੁਹੱਲੇ ਵਾਲੇ ਕੁਝ ਚਾਨਣਾ ਜ਼ਰੂਰ ਪਾਉਂਦੇ ਪਏ ਕਿ ਇਹ ਬੱਚਾ ਕਿਸ ਨੇ ਸੁੱਟਿਆ ਤੇ ਕਿਉਂ ਸੁੱਟਿਆ। ਇਹ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਉਸ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ ਜਿਹਨੇ ਸਭ ਤੋਂ ਪਹਿਲਾਂ ਝਾਕ ਮਾਰੀ ਸੀ, ਨਜ਼ਰ ਕੀਤੀ ਸੀ, ਤਾਂ ਇਹਨਾਂ ਨੂੰ ਪਤਾ ਲੱਗਾ ਸੀ ਕਿ ਬੱਚਾ ਇੱਥੇ ਪਿਆ ਹੋਇਆ। ਨਾਮ ਕੀ ਹੈ ਤੁਹਾਡਾ?
ਹਾਂਜੀ, ਨਾਮ ਮੇਰਾ ਨੀਰੂ ਆ ਭਾਜੀ।
ਕਿਹੜਾ ਇਲਾਕਾ ਤੁਹਾਡਾ?
ਸਾਡਾ ਭਾਈ ਮੰਝ ਰੋਡ।
ਕੀ ਹੋਇਆ ਸੀ, ਸਾਡਾ ਵਿਸਥਾਰ ਦੇ ਵਿੱਚ ਦੱਸੋ।
ਹਾਂਜੀ, ਇਹਨਾਂ ਨੇ ਨਾ ਦੀਦੀ ਨੇ ਨਾ ਬੂਹਾ ਖੜਕਾਇਆ ਸਾਡਾ, ਤੇ ਜਿਨ੍ਹਾਂ ਦਾ ਬੱਚਾ ਸੀ ਤੇ ਉਹਨਾਂ ਨੇ, ਹਾਂਜੀ, ਸਾਡੇ ਗਵਾਂਢ ਨੇ ਜਿਹਦਾ ਬੱਚਾ ਸੀ, ਉਹਨੇ ਆ ਕੇ ਤੇ ਬੂਹਾ ਖੜਕਾਇਆ, ਕਹਿੰਦੇ ਕਿ ਭਾਜੀ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਓ ਕਿ ਬੱਚਾ ਕੋਈ ਕੁੱਤਾ ਲੈ ਆਇਆ ਵਾ।
ਕਿਹੜੀ ਦੀਦੀ ਨੇ? ਹਾਂਜੀ, ਤੁਹਾਡੇ ਗੁਆਂਢ 'ਚ ਰਹਿੰਦੇ ਆ ਜੀ।
ਫਿਰ ਮੈਂ ਗਈ, ਮੈਂ ਕੋਠੇ ਚੜ੍ਹੀ ਆਪਣੇ ਛੱਤ 'ਚ, ਤੇ ਵੀਰ ਜੀ ਹੋਣੀ ਆ ਜਿਹੜੇ ਇਹ ਉੱਥੇ ਟਹਿਲਣ ਦੇ ਸੀ, ਇਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਪੁੱਤ ਇੱਧਰ ਆਓ, ਮੈਂ ਕਿਹਾ ਬੱਚਾ ਰੋਣ ਡਿਆ, ਪਰ ਰੋਣ ਦੀ ਆਵਾਜ਼ ਬਹੁਤ ਆਉਂਦੀ ਬੱਚੇ ਦੀ। ਤੇ ਇਹਨਾਂ ਨੇ ਮੁੰਡਿਆਂ ਨੇ ਆ ਕੇ ਤੇ ਵੇਖਿਆ ਤੇ ਫਿਰ ਝਾੜੀ ਵਿੱਚੋਂ ਕੱਢਿਆ ਬੱਚਾ, ਕੰਡਿਆਂ ਵਿੱਚ ਫਸਿਆ ਪਿਆ। ਇਹਨਾਂ ਨੂੰ ਇੰਨਾ ਨਹੀਂ ਕਿ ਚਲੋ ਸਾਡਾ ਬੱਚਾ ਵਾ, ਚਲੋ ਕਿਸੇ ਨੂੰ ਦੇ ਦਿੰਦੇ, ਕਿਸੇ ਦੀ ਗੋਦੀ 'ਚ ਪਾ ਦਿੰਦੇ, ਪਰ ਮਾਰਦੇ ਤਾਂ ਨਾ ਨਾ। ਆਪਣੇ ਵੱਲੋਂ ਤੇ ਇਹਨਾਂ ਨੇ ਮਾਰਨਾ ਹੀ ਚਾਹਿਆ ਉਹਨਾਂ ਨੂੰ।
ਕਾਰਨ ਕੀ, ਕਿਉਂ ਮਾਰਨਾ ਚਾਹਿਆ ਸੀ?
ਪਤਾ ਨਹੀਂ ਕੀ ਗੱਲ ਆ, ਪਤਾ ਹੀ ਨਹੀਂ। ਉਹ ਹਸਬੈਂਡ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿ ਪ੍ਰੈਗਨੈਂਸੀ ਹੀ ਇਹਨਾਂ ਨੂੰ।
ਨਹੀਂ ਪਤਾ ਨਹੀਂ ਲੱਗਾ ਪ੍ਰੈਗਨੈਂਸੀ ਦਾ? ਕਿਉਂਕਿ ਪਹਿਲਾਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਜੀ ਲੇਡੀਜ਼
ਨਾ, ਉਹਨਾਂ ਨੂੰ ਪਤਾ ਹੀ ਨਹੀਂ। ਹਾਂਜੀ, ਪਤਾ ਲੱਗ ਜਾਂਦਾ ਵਾ ਕਿ ਪ੍ਰੈਗਨੈਂਸੀ ਆ ਬਈ, 9 ਮਹੀਨੇ ਤੁਹਾਡੇ ਘਰ ਲੇਡੀਜ਼ ਰਵੇ ਤੇ ਪਤਾ ਨਹੀਂ ਲੱਗਦਾ ਆਪਾਂ ਨੂੰ ਕਿ ਪ੍ਰੈਗਨੈਂਸੀ ਆ, ਬੱਚਾ ਹੋਣ ਵਾਲਾ।
ਇਲਾਕੇ ਨੂੰ ਨਹੀਂ ਪਤਾ ਲੱਗਾ ਵੀ ਇਹ ਪ੍ਰੈਗਨੈਂਟ ਹੈਗੀ ਹੈ?
ਨਾ, ਕਿਸੇ ਨੂੰ ਵੀ ਨਹੀਂ ਪਤਾ ਲੱਗਾ।
ਕਾਰਨ ਕਿਸ ਤਰ੍ਹਾਂ ਇਸ ਤਰ੍ਹਾਂ ਕਦੀ ਮੰਨਣ ਚ ਨਹੀਂ ਆਉਂਦਾ।
ਪਤਾ ਨਹੀਂ, ਕਹਿੰਦੀ ਮੈਨੂੰ ਯਾਨੀ ਕਿ ਲੀਵਰ ਫੈਟੀ ਆ, ਉਹਦੀ ਵਜ੍ਹਾ ਨਾਲ ਮੇਰਾ ਪੇਟ ਫੁੱਲਿਆ ਪਿਆ ਵਾ।
ਅੱਛਾ, ਲੀਵਰ ਫੈਟੀ ਤਾਂ ਮਤਲਬ ਕਿ ਪਤਾ ਲੱਗਦਾ ਪਿਆ ਸੀ, ਪਰ ਲੀਵਰ ਫੈਟੀ ਦਾ ਬਹਾਨਾ ਲਗਾਤਾ ਹੈ।
ਹਾਂਜੀ, ਹਾਂ, ਲੀਵਰ ਫੈਟੀ ਦਾ ਬਹਾਨਾ ਲਾਇਆ ਸੀ ਤੇ ਲਾਗੇ ਹੈਗਾ ਮੈਡੀਕਲ, ਉੱਥੋਂ ਮੈਡੀਸਿਨ ਇਹਦੀ ਚੱਲਦੀ ਪਈ ਸੀ ਤੇ 9 ਵਜੇ ਮੈਡੀਸਿਨ ਵੀ ਲੈ ਕੇ ਆਈ, ਇਹਨੂੰ ਦਰਦਾਂ ਲੱਗੀਆਂ ਪਈਆਂ ਸੀ।
ਅੱਛਾ
ਪੂਰੀ ਐ ਬੇਹੋਸ਼ੀ ਦੀ ਹਾਲਤ 'ਚ ਹੀ। ਮੈਂ ਸੋਚਿਆ ਵੈਸੇ ਬੁਖਾਰ ਹੋਊਗਾ ਤੇ ਮੈਂ ਪੁੱਛਿਆ ਨਹੀਂ ਇਹਨਾਂ ਨੂੰ।
ਜੀ।
ਫਿਰ ਜਦੋਂ ਇਹ ਰਾਤ ਨੂੰ ਆਈ ਤਾਂ ਮੈਨੂੰ ਸ਼ੱਕ ਪੈ ਗਿਆ ਕਿ ਇਹਨੇ ਬੂਹਾ ਕਿਉਂ ਖੜਕਾਇਆ। ਅਗਰ ਰਾਤੀ 10:30 ਵਜੇ ਇਹਨੇ ਬੱਚੇ ਨੂੰ ਜਨਮ ਦਿੱਤਾ।
ਰਾਤ ਨੂੰ ਕਿੰਨੇ ਵਜੇ ਆਈ ਸੀ? ਹਾਂਜੀ, ਐਡੀ ਦਰਿੰਦਗੀ ਜਿਹੜੀ ਆ ਉਹ ਦੇਖਣ ਨੂੰ ਨਹੀਂ ਕਦੀ ਮਿਲੀ, ਅੱਜ ਤੁਹਾਡੇ ਕੋਲੋਂ ਸੁਣਦੇ ਪਏ ਅਸੀਂ।
ਹਾਂਜੀ ਹਾਂਜੀ ਹਾਂਜੀ, ਕਦੀ ਅਸੀਂ ਆਪ ਭਾਜੀ ਫਿਲਮਾਂ 'ਚ ਦੇਖਿਆ ਸੀ, ਪਰ ਜਦੋਂ ਅਸੀਂ ਵੇਖਿਆ ਤੇ ਅਸੀਂ ਆਪ ਵੇਖ ਕੇ ਹੈਰਾਨ ਹੋ ਗਏ ਕਿ ਕਿੱਡੀ ਵੱਡੀ ਗੱਲ, ਯਾਨੀ ਕਿ ਹਕੀਕਤ 'ਚ ਰੱਬ ਨੇ ਵਿਖਾਤਾ।
ਹਾਂ,
ਉਹ ਤੇ ਹਾਂਜੀ, ਬੜੀ ਚੀਕਾਂ ਮਾਰ ਮਾਰ ਕੇ ਰੋਣ ਡਿਆ ਸੀ।
ਬੱਚਾ ਰੋਇਆ ਤੇ ਫਿਰ ਪਤਾ ਲੱਗਾ।
ਆ ਸਾਰੇ ਗਲੀ ਮਹੱਲੇ ਵਾਲੇ ਸਾਡੇ ਸਾਰੇ ਇਕੱਠੇ ਹੋ ਗਏ।
ਜੇ ਇਹਨਾਂ ਦੀ ਗੱਲ ਦੇ ਵਿੱਚ ਕੁਝ ਵੀ ਸੱਚ ਹੈਗਾ, ਉਹ ਪੁਲਿਸ ਨੇ ਜਾਂਚ ਕਰਨੀ ਹੈ, ਤੇ ਜੇ ਇਹਨਾਂ ਦੀ ਗੱਲ 'ਚ ਸੱਚ ਹੈਗਾ ਤਾਂ ਲੱਖ ਲਾਹਨਤ ਇਸ ਤਰ੍ਹਾਂ ਦੀ ਮਾਂ ਦੇ ਉੱਤੇ ਜਿਹੜੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਘਟਨਾ ਜਿਹਨੇ ਅੰਜਾਮ ਦਿੱਤਾ ਹੈ। ਹਾਂਜੀ, ਤੁਸੀਂ ਕਿੰਨੀ ਦੇਰ ਤੋਂ ਰਹਿੰਦੇ ਜੀ ਇੱਥੇ?
ਇੱਥੇ ਸਾਨੂੰ 35 ਸਾਲ ਹੋ ਗਏ।
ਕਦੀ ਇਸ ਤਰ੍ਹਾਂ ਦੀ ਤਸਵੀਰ ਦੇਖੀ ਹੈ?
ਨਹੀਂ, ਕਦੀ ਕਦੀ ਨਾ।
ਵਹਿਸ਼ੀਪੁਣਾ ਇਸ ਤਰ੍ਹਾਂ ਦਾ ਨਹੀਂ ਦੇਖਿਆ?
ਬੱਚੇ ਆ, ਬੇਟੀਆਂ ਇੱਥੇ ਵਿਆਹੀਆਂ, ਬੇਟੇ ਇੱਥੇ ਵਿਆਹੇ, ਗਾਂਹ ਹੁਣ ਪੋਤਰੇ ਪੋਤਰੀਆਂ ਜਵਾਨ ਆ।
ਅੱਖਾਂ 'ਚ ਰੋਣਾ ਆਇਆ ਜਦੋਂ ਇਸ ਤਰ੍ਹਾਂ ਦੀ ਤਸਵੀਰ ਦੇਖੀ?
ਮੈਂ ਨਹੀਂ ਵੀ ਪੁੱਤ ਛੱਡ ਹੀ ਦੇ, ਬਹੁਤ ਮਰਚ
ਛੱਡ ਹੀ ਦੋ ਗੱਲਾਂ।
ਇਹ ਸਾਰਾ ਇਲਾਕਾ ਮਹੱਲੇ ਵਾਲੇ ਸਾਰੇ?
ਹਾਂਜੀ, ਮਹੱਲੇ ਵਾਲੇ।
ਬਹੁਤ ਜ਼ਿਆਦਾ ਵੇਖ ਕੇ ਦੁੱਖ ਹੋਇਆ। ਅਸੀਂ ਤਾਂ ਬਾਅਦ ਚ ਆਏ ਜਦੋਂ ਉਹਨਾਂ ਨੇ ਬੱਚੇ ਨੂੰ ਸੰਭਾਲ ਲਿਆ ਨਾ।
ਉੱਥੇ ਸਾਡੀਆਂ ਬੇਟੀਆਂ, ਬੇਟੀ ਮੇਰੀ
ਆਜੋ ਜੀ,
ਹਾਂ,
ਵੱਡੀ 22 ਸਾਲ ਦੀ, 21 ਸਾਲ ਦੀ, ਦੋ ਬੇਟੀਆਂ ਇਹਨਾਂ ਦੀਆਂ।
ਆਜੋ। ਹਾਂ
ਲੋਕੀ ਕਹਿੰਦੇ ਕਿ ਕੋਈ ਇੱਕ ਵਾਰੀ ਨੇ ਜੰਮ ਕੇ ਸੁੱਟਤਾ।
ਕਵਾਰੀਆਂ ਨੇ ਜੰਮ ਕੇ
ਲੋਕੀ ਇਹ ਗੱਲ ਕਹਿੰਦੇ ਕਹਿੰਦੇ
ਹਾਂ, ਲੋਕੀ ਆ ਕਹਿੰਦੇ ਸੀ।
ਇਹ ਕਹਿੰਦੇ
ਤੇ ਅਸੀਂ ਜ਼ਮੀਰ ਵਾਲੇ ਬੰਦੇ ਆ, ਸਾਡੇ ਤੇ ਰਹਿ ਹੀ ਨਹੀਂ ਰਿਹਾ।
ਅਸੀਂ ਸੱਚਾਈ ਦੇ ਸਾਥ ਦਿੱਤਾ ਹੈ, ਪਰ ਉਸ ਤਰ੍ਹਾਂ
ਅਸੀਂ ਸੱਚੀ ਗੱਲ ਬੋਲਾਂਗੇ। ਲੋਕੀ ਇਹ ਗੱਲ ਕਹਿੰਦੇ ਆ ਕੋਈ ਕੁਆਰੀ ਜੰਮ ਕੇ ਸੁੱਟ ਗਈ ਇੱਥੇ, ਕੁਆਰੀਆਂ ਕੁੜੀਆਂ ਦੋ ਸਾਡੀ।
ਇਹ ਪਤਾ ਬਾਅਦ ਚੋਂ ਲੱਗਾ। ਹੁਣ ਬੱਚਾ ਕਿਹਦੇ ਕੋਲ ਰਹੇਗਾ?
ਬੱਚਾ ਅਸੀਂ ਨਾ ਨਹੀਂ, ਅਸੀਂ ਬੱਚਾ ਨਹੀਂ ਦੇਣਾ।
ਬੱਚਾ ਸਰ, ਬੱਚਾ ਅਸੀਂ ਆਪ ਹੀ ਰੱਖਣਾ ਚਾਹੁੰਦੇ ਹਾਂ, ਬੱਚਾ ਨਹੀਂ ਦੇਣਾ।
ਬੱਚਾ ਜਿਹੜੀ ਮਾਂ ਨੇ ਚੁੱਕ ਕੇ ਗੋਦੀ ਚੁੱਕ ਕੇ ਜਿਹੜੀ ਕੱਲ੍ਹ ਦੀ ਇੱਥੇ ਬੈਠੀ ਨਾ, ਪਰਸੋਂ ਦੀ
ਹਾਂਜੀ ਹਾਂ।
ਹਾਂ, ਉਹ ਕਿੱਥੇ ਨੇ ਮਾਂ?
ਬੈਠੀ ਆ ਮਾਂ।
ਉਹਨਾਂ ਨੂੰ
ਉਹ ਅੰਦਰ ਰਾਤ ਭਾਜੀ
ਬੁਲਾਓ ਉਹਨਾਂ ਨੂੰ, ਬੁਲਾਓ, ਬੁਲਾਓ।
ਹਾਂਜੀ।
2 ਮਿੰਟ ਸੁੱਤੇ ਨਹੀਂ, ਉਹਨਾਂ ਨੂੰ ਟਾਈਮ ਨਹੀਂ ਮਿਲਿਆ।
ਅਸੀਂ ਬੱਚਾ ਉਧਰ ਨਹੀਂ ਦੇਣਾ। ਬੱਚਾ ਜਿਹੜੀ ਮਾਂ ਚੁੱਕ ਕੇ ਲਈ, ਬੱਚਾ ਉਹ ਲੈ ਕੇ ਜਾਓ।
ਅਸੀਂ ਸਾਰੀ ਰਾਤ ਨਹੀਂ ਸੁੱਤੇ।
ਹਾਂ ਹਾਂ, ਅੱਖਾਂ ਰੋ ਪੈਂਦੀਆਂ ਵੀਡੀਓ ਵੇਖ ਕੇ ਵੀ, ਤੁਸੀਂ ਤਾਂ
ਹੁੰਦੀਆਂ ਭਾਜੀ।
ਵੀਡੀਓ ਵੇਖ ਕੇ ਇਹ ਆ ਭੈਣ ਮੁੜ ਕੇ ਗਈ ਆ, ਇਹਨਾਂ ਨੇ ਮੁੜ ਕੇ ਡਾਕਟਰੀ ਇਲਾਜ ਕਰਾਇਆ ਤੇ ਫਿਰ ਪਤਾ ਲੱਗਾ ਕਿ ਬੱਚਾ ਇਸੇ ਲੇਡੀ।
ਦੇਖਿਆ ਵਾ ਸਾਹਮਣੇ। ਇਹ ਦੇਖ ਲਓ, ਇਹ ਮਾਂ ਨਹੀਂ ਆ, ਅੱਖਾਂ ਵੇਖੋ, ਅੱਖਾਂ ਭਰਦੀਆਂ ਪਈਆਂ ਨੇ।
ਹਾਂ,
ਇਹ ਮਾਂ ਨਹੀਂ ਹੈਗੀ, ਇਹ ਸਿਰਫ ਆਂਢ ਗੁਆਂਢ ਦੀ ਆ। ਤਾਂ ਇਹਨਾਂ ਨੂੰ ਇੰਨਾ ਦਰਦ ਹੈ ਤਾਂ ਮਾਂ ਨੂੰ ਦਰਦ ਕਿਉਂ ਨਹੀਂ ਹੈ? ਕਿਤੇ ਨਾ ਕਿਤੇ ਸ਼ਰਮਿੰਦਾ ਕਰਦੀ ਨੇ ਇਸ ਤਰ੍ਹਾਂ ਦੀ ਤਸਵੀਰਾਂ ਕਿ ਮਾਂ ਨੂੰ ਦਰਦ ਕਿਉਂ ਨਹੀਂ ਆ। ਜੇਕਰ ਇਹਨਾਂ ਦੀ ਅੱਖਾਂ ਭਰ ਸਕਦੀਆਂ ਤੇ ਮਾਂ ਐਡੀ ਦਰਿੰਦਗੀ ਕਿਸ ਤਰ੍ਹਾਂ ਹੋ ਸਕਦੀ ਹੈ? ਹਾਂਜੀ, ਬੜੀ ਵੱਡੀ ਗੱਲ ਹੈ।
ਆ ਭੈਣ ਵਿਚਾਰੀ ਲੈ ਕੇ ਆਈ ਜੇ।
ਬਹੁਤ ਜ਼ਿਆਦਾ। ਮੈਂ ਤੇ ਵੇਖ ਕੇ ਹੈਰਾਨ ਹੋ ਗਈ। ਜਦੋਂ ਮੈਂ ਉਹਨੂੰ ਪੁੱਛਿਆ ਵੀ, ਉਹਨੇ ਮੈਨੂੰ ਨਹੀਂ ਦੱਸਿਆ। ਸਾਨੂੰ ਇਹ ਕਹਿੰਦੀ ਮੈਨੂੰ ਲੀਵਰ ਫੈਟੀ ਆ।
ਉਹਦੇ ਫਿਰ ਸਬੂਤ ਵੇਖਿਆ
ਮੈਂ ਸਬੂਤ ਜਦੋਂ ਵੇਖਿਆ ਮੈਂ ਆਪ, ਉਦੋਂ ਮੈਂ ਉਹਨੂੰ ਬੜੇ ਬਹੁਤ ਬਹੁਤ ਬੋਲੀ ਉਹਨੂੰ। ਮੈਂ ਕਿ ਤੈਨੂੰ ਆਹ ਪਾਪ ਕਿਉਂ ਕੀਤਾ? ਤੂੰ ਨਹੀਂ ਚਾਹੀਦਾ ਤੂੰ ਮੈਨੂੰ ਹੀ ਦੇ ਦਿੰਦੀ, ਠੀਕ ਹੈ, ਮੈਂ ਵੀ ਪਾ ਲੈਂਦੀ ਹਾਂ, ਮੇਰੇ ਦੋ ਪੁੱਤ ਹੋਏ ਨੇ ਸੀ।
ਆਪਾਂ ਰੱਖ।
ਮੈਂ ਕਿਹਾ ਤੂੰ ਸੁੱਟਿਆ ਕਿਹੜੀ ਗੱਲੋਂ ਆ? ਮੈਂ ਕਿਹਾ ਦੇ ਦਿੰਦੀ। ਕਹਿੰਦੀ ਮੇਰੇ ਕੋਲ ਪਾਲਿਆ ਨਹੀਂ ਸੀ ਜਾਣਾ। ਮੈਂ ਕਿਹਾ ਇਦਾਂ ਨਹੀਂ ਕਰੀਦਾ। ਕਹਿੰਦੀ ਮੇਰੇ ਬੱਚੇ ਦੋ ਅੱਗੇ, ਮੇਰੇ ਕੋਲ ਨਹੀਂ ਪਾਲਿਆ ਜਾਣਾ। ਮੈਂ ਕਿਹਾ ਤੂੰ ਨਾ ਕਰਦੀ ਇਦਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਭੈਣ ਜੀ, ਤੁਸੀਂ ਕਦੋਂ ਤੋਂ ਜੁੜੇ ਸੀ ਬੱਚੇ ਨਾਲ? ਆਇਓ ਲੱਗੇ।
ਹਾਂਜੀ, ਅਸੀਂ ਭਾਜੀ ਜਦੋਂ ਰਾਤੀ ਪਤਾ ਲੱਗਾ 10, 10:30 ਵਜੇ,
ਇਹਦਾ ਕਦੋਂ ਇਹ ਤਾਂ ਬਾਹਰੋਂ ਬੰਦੇ ਨਹੀਂ ਆਏ।
ਤੇ ਚਲੋ ਅਸੀਂ ਭੱਜ ਕੇ ਗਏ ਆ, ਆਵਾਜ਼ ਸੁਣੀ ਆ ਰੋਂਦੇ ਦੀ, ਤੇ ਮੇਰਾ ਬੇਟਾ ਵਾ, ਇਹਨੂੰ ਭੇਜਿਆ ਵਾ, ਇੱਕ ਹੋਰ ਸੀ, ਦੋਨਾਂ ਨੂੰ ਮੈਂ ਕਿਹਾ ਨੀਚੇ ਜਾਓ ਤੇ ਤੁਸੀਂ ਪੁੱਤ ਵੇਖੋ, ਝਾੜੀ ਫੋਲੋ ਕਿ ਬੱਚਾ ਕਿੱਥੇ ਰੋਣ ਡਿਆ ਵਾ। ਇਹਨਾਂ ਫਿਰ ਚਲੋ ਵੇਖਿਆ, ਝਾੜੀ ਝੂੜੀ ਫੋਲੀ ਆ ਤੇ ਬੱਚਾ ਰੋਂਦਾ ਪਿਆ ਸੀ, ਕੱਢ ਲਿਆਏ ਆ। ਫਿਰ ਚਲੋ ਸਾਰੇ ਮਹੱਲੇ ਵਾਲੇ ਹੈਗੇ ਸੀ ਤੇ ਆਪਾਂ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਫੜੋ ਜਾਂ ਕਿਸ ਤਰ੍ਹਾਂ ਵੀ ਆ, ਮੈਂ ਫੜ ਕੇ ਆਪਣੀ ਛਾਤੀ ਨਾਲ ਲਾ ਲਿਆ। ਰਾਤ ਦੀ ਮੈਂ ਹਸਪੀਟਲ।
ਹੁਣ ਕੀ ਹਾਲਾਤ ਨੇ ਬੱਚੇ?
ਹਾਲਾਤ ਹੁਣ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਿ ਬੀਪੀ ਜਿਹੜਾ ਬਹੁਤ ਘੱਟ ਆ ਤੇ ਬਾਕੀ ਚਲੋ ਠੀਕ ਆ।
ਚਾਂਸ ਕਿੰਨੇ ਕੁ ਕਹਿੰਦੇ ਪਏ?
ਚਾਂਸ ਠੀਕ ਆ ਵੈਸੇ।
ਬਚ ਜਾਏਗਾ ਹਨਾ?
ਹਾਂਜੀ, ਬਚ ਜਾਏਗਾ, ਬਚ ਜਾਏਗਾ।
ਜੇ ਕੁਝ ਹੋਣਾ ਹੁੰਦਾ ਤੇ ਰਾਤ ਨੂੰ ਹੀ ਨਾ ਰੋਂਦਾ ਹੈ ਨਾ, ਜਿਸ ਤਰੀਕੇ ਨਾਲ ਸੁੱਟਿਆ ਗਿਆ।
ਹਾਂਜੀ, ਰਾਤ ਨੂੰ ਹੋ ਜਾਣਾ ਸੀ। ਹਾਂਜੀ ਹਾਂਜੀ, ਪਹਿਲਾਂ ਮੈਂ ਸ਼ਹੀਦਾਂ ਸਾਹਿਬ ਲਾਗੇ ਰਾਮਦਾਸ ਲੈ ਕੇ ਗਏ ਆ, ਉੱਥੋਂ ਫਿਰ ਬੀਬੀ ਨਾਨਕੀ ਲਿਆਂਦਾ ਵਾ, ਸਵੇਰੇ 10:30 ਇੱਥੇ ਲਿਆਂਦਾ ਵਾ ਤੇ ਬਸ। ਹਾਂਜੀ, ਰਾਤ ਉੱਥੇ ਮੈਂ।
ਬਿਲਕੁਲ, ਇਹ ਪੂਰੇ ਇਲਾਕਾ ਵਾਸੀ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਇਹ ਵੱਖ-ਵੱਖ ਘਰ ਨੇ, ਇਹ ਕੋਈ ਇੱਕ ਪਰਿਵਾਰ ਦੇ ਲੋਕ ਨਹੀਂ ਹੈਗੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਇਹ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚੋਂ ਇੱਕ ਇੱਕ ਦੋ ਦੋ ਜੀ ਆਏ ਨੇ ਜਿਹੜੇ ਬੱਚੇ ਨੂੰ ਬਚਾਉਣ ਦੇ ਵਾਸਤੇ ਅਰਦਾਸਾਂ ਵੀ ਕਰਦੇ ਪਏ ਨੇ ਤੇ ਡਾਕਟਰ ਸਾਹਿਬ ਦੇ ਕੋਲੋਂ ਉਮੀਦ ਵੀ ਰੱਖਦੇ ਪਏ ਕਿ ਡਾਕਟਰ ਇਸ ਬੱਚੇ ਨੂੰ ਸਹੀ ਕਰ ਦੇਗਾ। ਪਰ ਇਹਨਾਂ ਸਾਰਿਆਂ ਦੇ ਵਿੱਚ ਉਹ ਮਾਂ ਮੌਜੂਦ ਨਹੀਂ ਆ, ਜਿਹੜੀ ਮਾਂ ਨੇ ਇਹ ਜਿਹੜੀ ਮਾਂ ਵੀ ਤੇ ਪਿਓ ਵੀ ਨਹੀਂ ਆਇਆ, ਦੋਨੇ ਵੀ ਨਹੀਂ ਆਏ, ਤੇ ਯਾਨੀ ਕਿ ਉਹਨਾਂ ਨੂੰ ਕੋਈ ਦਰਦ ਨਹੀਂ ਆ। ਮਾਂ ਦੇ ਬੱਚੇ ਨੂੰ ਕੋਈ ਸੱਟ ਲੱਗ ਜੇ ਨਾ ਤਾਂ ਅਚਾਨਕ ਹੀ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ ਕਿ ਕੁਝ ਹੋਇਆ ਮੇਰੇ ਬੱਚੇ ਨੂੰ। ਤਾਂ ਇਹ ਦੇਖੋ, ਇਹ ਆਂਦਰਾਂ ਨੇ, ਇਹ ਇਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਕੋਈ ਹੈ ਹੀ ਨਹੀਂ, ਲੱਥੀ ਚੜੀ ਹੈ ਹੀ ਨਹੀਂ ਆ। ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਉਹਨਾਂ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ। ਵੈਸੇ ਕੇਸ ਤੁਹਾਡੇ ਸਾਹਮਣੇ ਆਇਆ ਹੋਣਾ ਹੈਗਾ ਕੀ ਹੈ?
ਤੇ ਉਹ ਸਵੇਰੇ ਆਇਆ ਸੀ, ਬੱਚੇ ਨੂੰ ਅਸੀਂ ਐਡਮਿਟ ਕਰਾਤਾ ਸੀ। ਉਹ ਤੋਂ ਬੱਚਾ ਤਾਂ ਨਵੀਂ ਪੈਦਾਇਸ਼ ਸੀ।
ਕਿੱਡਾ ਕੁ ਬੱਚਾ ਸੀ? ਨਵੀਂ ਪੈਦਾਇਸ਼ ਤੇ ਕਿਹੜੀ ਜਗ੍ਹਾ ਤੇ, ਕਿਹੜਾ ਇਲਾਕਾ ਸੀ ਸਰ ਬੱਚਾ?
ਹਾਂਜੀ, ਇਹ ਹੈਗਾ ਮਾਤਾ ਗੰਗਾ ਜੀ ਨਗਰ, ਉੱਥੋਂ ਦਾ।
ਮਾਤਾ ਗੰਗਾ ਜੀ। ਇਹ ਮਾਂ ਨੇ ਸੁੱਟ ਦਿੱਤਾ ਸੀ ਸਰ ਬੱਚਾ?
ਮਾਂ ਨੇ ਸੁੱਟਿਆ।
ਪਤਾ ਲੱਗ ਗਿਆ ਮਾਂ ਕਿਹੜੀ ਹੈ
ਲੱਗ ਗਿਆ, ਲੱਗ
ਵਜ੍ਹਾ ਕੀ ਹੈ ਭਾਜੀ ਬੱਚੇ ਨੂੰ ਸੁੱਟਣ ਦੀ?
ਮਤਲਬ ਇਹਨਾਂ ਦੋਵਾਂ, ਜਿਹੜਾ ਹੁਣ ਪਤਨੀ ਪਤਨੀ ਆ ਨਾ, ਇਹਨਾਂ ਦਾ 12 ਕੁ ਸਾਲ ਤੋਂ ਸਟੈਪ ਮੈਰਿਜ ਆ ਨਾ ਦੋਨਾਂ ਦੀ।
ਜੀ?
ਪਹਿਲਾ ਜਿਹੜਾ ਬੰਦਾ ਵਾ ਇਹਦਾ, ਉਹਦੀ ਪਹਿਲੀ ਮਿਸਿਸ ਦੀ ਮੌਤ ਹੋ ਗਈ, ਉਹਦੇ ਚੋਂ ਇੱਕ ਬੇਟਾ, ਇਹਦੇ ਵਿੱਚੋਂ ਜਿਹੜੀ ਹੁਣ ਮਿਸਿਜ ਆ, ਇਹਦੀ ਪਿੱਛੋਂ ਇੱਕ ਬੇਟੀ ਆਈ ਹੈ।
ਜੀ। ਅੱਛਾ,
ਤੇ ਉਹਨੇ ਡਰਦੀ ਨੇ ਸੁੱਟ ਦਿੱਤਾ ਵਾ ਵੀ ਸਾਡੇ ਘਰ 'ਚ ਨਵਾਂ ਬੱਚਾ ਪੈਦਾ ਹੋਇਆ ਤੇ ਡਿਸਪਿਊਟ ਨਾ ਪੈਦਾ ਹੋ ਜਾਏ।
ਪਤਾ ਨਾ ਲੱਗੇ ਹਨਾ।
ਪਰ
ਹਾਂਜੀ, ਨਹੀਂ, ਡਿਸਪਿਊਟ ਨਾ ਪੈਦਾ ਹੋ ਜਾਏ।
ਬੇਟਾ ਜਾਂ ਬੇਟੀ ਹੈ ਜਿਹੜਾ ਬੱਚਾ ਹੈ?
ਹਾਂ, ਡਿਸਪਿਊਟ ਨਾ ਪਤਾ।
ਬੇਟਾ, ਬੇਟਾ।
ਸਰ, ਇਹ ਮਹੱਲੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਕਹਿੰਦੀ ਕਿ ਇੱਥੇ ਕਾਰਵਾਈ ਕੋਈ ਨਹੀਂ ਬਣਦੀ, ਕਾਰਵਾਈ ਕੀਤੀ ਜਾਏਗੀ ਇਹਦੇ ਉੱਤੇ ਲੇਡੀਜ਼ ਉੱਤੇ?
ਨਹੀਂ, ਉਹ ਹੁਣ ਤਾਂ ਹੀ ਤੇ ਨਹੀਂ, ਮਰਡਰ ਨਹੀਂ ਆ, ਮਰਡਰ ਨਹੀਂ।
ਕਿਉਂਕਿ ਇੱਕ ਹਿਸਾਬ ਨਾਲ ਮਰਡਰ ਹੀ ਬਣਦਾ ਵਾ ਜਿਹੜਾ ਬੱਚਾ। ਕੀ ਬਣਦਾ ਦੱਸੋ, ਕੀ ਹੁੰਦਾ,
ਮਰਡਰ ਹੁੰਦਾ ਤਾਂ ਫਿਰ ਮਰਡਰ ਦੀ ਕਾਰਵਾਈ ਹੋਣੀ ਸੀ।
ਕਿਹੜੀ ਕਾਰਵਾਈ ਬਣਦੀ ਇਹਦੇ ਉੱਤੇ?
ਕੋਈ ਨਹੀਂ, ਕਰਦੇ ਆ ਮੁੱਖ ਅਫਸਰ ਨਾਲ।
ਇਰਾਦਾ ਕਤਲ ਬਣਦਾ?
ਨਹੀਂ, ਨਹੀਂ, ਉਹਨਾਂ ਦੀ ਘਰ ਦੇ ਵਿੱਚ ਆਪਸ ਵਿੱਚ ਗੁੱਸੇ
ਇਹ ਵੀ ਨਹੀਂ ਬਣਦਾ। ਬਣਦਾ ਕੀ, ਧਾਰਾ ਕਿਹੜੀ ਬਣਦੀ ਹੈ?
ਨਹੀਂ,
ਪਰ ਬੱਚਾ ਸਰ
ਨਾਰਾਜ਼ਗੀ
ਬੱਚਾ ਤਾਂ ਵਾਰਸੋਂ ਸੁੱਟਿਆ ਨਾ ਭਾਜੀ।
ਬਾਹਰ ਹੀ ਸੁੱਟ ਦੇਣਾ, ਬੱਚਾ ਤੇ ਬਾਹਰ ਸੁੱਟਦਾ ਕੂੜੇ ਤੇ, ਜੇ ਕੋਈ ਕੁੱਤਾ, ਮਤਲਬ ਕਿ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਬਣਦੀ।
ਉਹ ਇਸੇ ਤਰ੍ਹਾਂ ਹੁੰਦਾ ਫਿਰ ਜਦੋਂ ਡਿਸਪਿਊਟ ਪੈਦਾ ਹੁੰਦਾ। ਤੁਹਾਨੂੰ ਦੱਸਤਾ ਨਾ ਵੀ ਅਫਸਰਾਂ ਨਾਲ ਰਾਏ ਕਰਕੇ ਜੋ ਵੀ ਅਫਸਰ ਡਿਸੀਜਨ
ਨਹੀਂ
ਸਰ ਕਾਨੂੰਨ ਤੇ
ਲੈਣਗੇ,
ਵੀਰ ਜੀ, ਵੀਰ ਜੀ, ਇਹ ਦੱਸ ਦਿਓ, ਇਹ ਕਾਨੂੰਨ ਸਾਰਿਆਂ ਲਈ
ਕਾਨੂੰਨ ਹੈ ਨਾ, ਕਾਨੂੰਨ ਤੇ ਕਾਨੂੰਨ ਹੈ,
ਜੋ ਸਾਡੀ
ਬਰਾਬਰ ਹੈ।
ਕਾਨੂੰਨ ਸਾਰੇ।
ਮੁੱਢਲੀ ਕਾਰਵਾਈ ਬਣਦੀ ਸੀ ਨਾ, ਉਹ ਆਪਾਂ ਕਰ ਦਿੱਤੀ।
ਹਾਂਜੀ, ਜੇ ਕੋਈ ਕਤਲ ਕਰਕੇ ਆਂਦਾ, ਤੁਹਾਡੇ ਸਾਹਮਣੇ ਆ ਕੇ ਪੈਰਾਂ 'ਚ ਡਿੱਗ ਪੈਂਦਾ ਤੇ ਉਹਨੂੰ ਛੱਡ ਥੋੜੀ ਦੇਵਾਂਗੇ ਆਪਾਂ, ਹਨਾ?
ਇਹ ਥੋੜੀ ਗੱਲ ਤੁਸੀਂ ਕਤਲ ਕਰੂਗਾ ਤੇ ਕਤਲ ਦੀ ਕਾਰਵਾਈ ਹੋ ਜਾਊਗੀ।
ਕਾਨੂੰਨ ਤੇ ਕਾਨੂੰਨ ਹੈ ਨਾ। ਹਾਂ, ਕਾਨੂੰਨ ਤੇ ਕਾਨੂੰਨ ਹੈ। ਤਾਂ ਬਿਲਕੁਲ ਦੇਖਦੇ ਕਿ ਪੁਲਿਸ ਵੱਲੋਂ ਹੁਣ ਕਾਰਵਾਈ ਕੀ ਕੀਤੀ ਜਾਂਦੀ ਹੈ।
ਜ਼ਰੂਰ ਜੀ, ਇਹ ਅੰਮ੍ਰਿਤਸਰ ਪੁਲਿਸ ਵੱਲੋਂ।